ਫਗਵਾੜਾ ਵਿਖੇ ਸਰਾਇਆ ਰੋਡ ਤੇ ਸ਼੍ਰੀ ਸ਼੍ਰੀ ਮਹਾਦੇਵ ਸੇਵਾ ਮੰਡਲ ਵੱਲੋਂ ਲੰਗਰ ਦਾ ਆਯੋਜਨ ਹੋਇਆ। NDTV Punjab news ਲਈ ਫਗਵਾੜਾ ਤੋਂ ਡੋਲੀ ਬੱਗਾ ਦੀ ਰਿਪੋਰਟ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਹੈਲੋ।
ਜੈਕਾਰਾ ਵੀਰ ਬਜਰੰਗੇ। ਹਰ ਹਰ।
ਹੈਲੋ।
ਜੈਕਾਰਾ ਵੀਰ ਬਜਰੰਗੇ। ਹਰ ਹਰ ਹਰ
ਮੂੰਹ ਲੁਕੀ ਜਾਂਦਾ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ
ਮੂੰਹ ਲੁਕੀ ਜਾਂਦਾ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਜੈ ਸ਼ੰਕਰ ਜੀ। ਹਰ ਮਹੀਨੇ ਦੀ ਤਰ੍ਹਾਂ ਇਸ ਵਾਰ ਵੀ ਸ਼੍ਰੀ ਸ਼੍ਰੀ ਮਹਾਦੇਵ ਸੇਵਾ ਮੰਡਲ ਵੱਲੋਂ ਤੇ ਸ਼ਹਿਰ ਵਾਸੀਆਂ ਵੱਲੋਂ ਤੇ ਬਾਜ਼ਾਰ ਦੀ ਸਪੋਰਟ ਹਰ ਸਾਡੇ ਮੈਂਬਰਾਂ ਦੀ ਜ਼ਮੀਨ ਵੱਲੋਂ ਹਰ ਮਾਸ ਦੀ ਤਰ੍ਹਾਂ, ਹਰ ਮਹੀਨੇ ਦੀ ਤਰ੍ਹਾਂ ਜੇਠੇ ਸੋਮਵਾਰ ਸਰਾਏ ਰੋਡ ਸ਼ਨੀ ਮੰਦਿਰ ਦੇ ਕੋਲ ਲੰਗਰ ਲਾਇਆ ਜਾਂਦਾ ਹੈ। ਤੇ ਇਸੇ ਕਰਕੇ ਸਾਰੇ ਭਗਤਾਂ ਅੱਗੇ, ਸਾਰੇ ਸ਼ਹਿਰ ਵਾਸੀਆਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਵੀ ਆ ਕੇ ਲੰਗਰ ਛਕਣ ਤੇ ਪ੍ਰਭੂ ਦਾ ਗੁਣਗਾਨ ਗਾਣ ਤੇ ਬਾਬਾ ਜੀ ਦਾ ਪ੍ਰਸ਼ਾਦ ਲੈਣ। ਜੈਕਾਰਾ ਵੀਰ ਬਜਰੰਗੇ।
ਹਰ ਹਰ।